30 30, 40 40 ਕਿਲੋਮੀਟਰ ਦੀ ਬਣਾਵਾਂਗੇ, ਇੱਕ ਚੌਸਰ ਬਣ ਜੇ ਚੌਸਰ। ਹੁਣ ਸੁਨਾਮ ਆਉਣਾ, ਸ਼ਹਿਰ ਚ ਆਉਣਾ ਤਾਂ ਚਾਰ ਗੇੜੇ ਲੱਗਣ। ਇੱਕ ਸਵੇਰੇ 7-8 ਵਜੇ ਸ਼ਹਿਰ ਚ ਲੈ ਕੇ ਆਏ, ਇੱਕ 11 ਵਜੇ ਚਲੀ ਗਈ ਵਾਪਸ, ਫਿਰ ਉਧਰੋਂ 2-3 ਵਜੇ ਫੇਰ ਆਈ, ਫਿਰ ਸ਼ਾਮ ਨੂੰ 6 ਵਜੇ ਫੇਰ ਆਈ। ਚੌਸਰ ਕਹਿੰਦੇ ਆ ਨੂੰ ਆਪਾਂ, ਚੌਸਰ। ਚੌਸਰ ਦੇ ਦੋ ਤੇ ਪਿੰਡਾਂ 'ਚ ਆ ਜਿਹੜੇ ਆਮ ਲੋਕ ਨੇ, ਕਦੇ ਕਿਸੇ ਟਰੈਕਟਰ ਦੇ ਡਾਲੇ ਤੇ ਚੜ੍ਹ ਕੇ ਲੰਮਕ ਕੇ ਜਾਂਦੇ ਆ, ਕਦੇ ਕਿਸੇ ਦੀਆਂ ਮਿੰਨਤਾਂ ਕਰਦੇ ਆ, ਕਦੇ ਕਿਸੇ ਦੀਆਂ। ਇਹ ਆਪਾਂ ਕਿਉਂ ਨਹੀਂ ਕੰਮ ਕਰਦੇ ਵੀ ਬੱਸਾਂ ਜਾਣ ਪਿੰਡਾਂ ਨੂੰ ਜਾਣਗੀਆਂ? ਤੇ ਤੁਸੀਂ ਐਂ ਕਰਿਓ, ਸ਼ਰਤ ਲਾ ਲਓ, ਸੁਖਬੀਰ ਨੂੰ ਪੁੱਛ ਲਿਓ ਚੌਸਰ ਕੀ ਹੁੰਦੀ ਹੈ। ਹਾਲਾਂਕਿ ਬੱਸਾਂ ਦਾ ਮਾਲਕ ਹੈ ਉਹ, ਚੌਸਰ ਉਹਨੂੰ ਪਤਾ ਹੀ ਨਹੀਂ ਚੌਸਰ ਕੀ ਹੁੰਦੀ। ਚੌਧਰ ਤਾਂ ਪਤਾ ਹੋਊਗਾ ਉਹਨੂੰ, ਚੌਸਰ ਨਹੀਂ ਪਤਾ ਉਹਨੂੰ। ਚੌਧਰ ਕੀ ਹੁੰਦੀ ਹੈ ਤਾਂ ਪਤਾ ਹੋਊਗਾ ਉਹਨੂੰ। ਸੋ ਇਸ ਕਰਕੇ ਉਹ ਬੰਦੇ ਜਿਨ੍ਹਾਂ ਦਾ ਕੋਈ ਰਿਲੇਸ਼ਨ ਹੀ ਨਹੀਂ, ਕੋਈ ਆਮ ਲੋਕਾਂ ਨਾਲ ਲੈਣਾ ਦੇਣਾ ਨਹੀਂ, ਉਹਨਾਂ ਨੂੰ ਆਪਾਂ ਕਿਉਂ ਆਪਾਂ ਕੁਰਸੀਆਂ ਤੇ ਬਿਠਾ ਕੇ, ਉਹ ਚਲੋ ਕੁਦਰਤੀ ਹੁਣ ਤੱਕ ਰੱਬ ਨੇ ਕੁਹਾੜਾ ਚਲਾਤਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਉਹਨਾਂ ਦੀ ਮੱਤ ਵੱਜੀ ਪਈ। ਕਹਿੰਦੇ ਸੁਖਬੀਰ ਬਾਦਲ ਨੇ 10 ਕੱਢਤੇ। ਕੱਲ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ 10 ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? 10 ਕੀ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ, ਥੋੜਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ, ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਉਹ ਤੋਲਣ ਜੋਗੀ ਨਹੀਂ ਰਹਿੰਦੀ, ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ, ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ। ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ ਲਓ ਬਸ। ਹਾਂ।